ਹਾਂਜੀ, ਇਹ ਜਿਹੜੀ ਸਮੂਹ ਜਥੇਬੰਦੀਆਂ ਵੱਲੋਂ ਸੰਯੁਕਤ ਮੋਰਚੇ ਵੱਲੋਂ ਜਿਹੜੀ ਕਾਲ ਆਈ ਹੋਈ ਸੀਗੀ ਅਠਾਰਾਂ ਤਰੀਕ ਦੀ, ਉਹਦੇ ਸਬੰਧ ਵਿੱਚ ਆਪ ਮੁਹਾਰੇ ਇੱਥੇ ਤੁਸੀਂ ਦੇਖਿਆ ਵੀ ਰੇਲ ਲੋਕੋ ਜਿਹੜਾ ਟਰੈਕ ਦੇ ਉੱਤੇ ਬਹੁਤ ਸਾਰੇ ਲੋਕ ਪਹੁੰਚੇ ਆ, ਤੇ ਹਾਲਾਂਕਿ ਕੋਈ ਖਾਸ ਤਿਆਰੀ ਵੀ ਨਹੀਂ ਕੀਤੀ ਗਈ ਸੀ। ਮਤਲਬ ਲੋਕਾਂ ਦੇ ਵਿੱਚ ਰੋਹ ਆ ਜਿਹੜਾ ਬਹੁਤ ਜ਼ਿਆਦਾ ਸਰਕਾਰ ਪ੍ਰਤੀ। ਇਹ ਜਿਹੜੇ I T cell ਦੇ ਬੈਠੇ ਨਾ ਫੇਸਬੁੱਕਾਂ ਤੇ ਜਾਂ ਯੂਟਿਊਬ ਤੇ, ਉਹ ਸਿਰਫ ਕਾਗਜ਼ੀ ਆ ਕਿ ਕੀ ਕਹਿ ਲਈਏ ਵੀ ਉਹੀ ਕਾਗਜ਼ ਦੇ ਸ਼ੇਰ ਬਣਾ ਬਣਾ ਛੱਡੀ ਜਾਂਦੇ ਆ। ਸਾਰੇ ਉਹਨਾਂ ਵੱਲ ਧਿਆਨ ਨਾ ਦਿਓ। ਆ ਜਨਤਾ ਦੇਖੋ ਆਪਦੇ ਆਪ ਆਪਦੇ ਸਾਧਨਾਂ ਤੇ, ਤੇ ਇਹ ਇਹ ਆ ਅਸਲੀ ਰੋਹ, ਜਿਹੜੇ ਜ਼ਮੀਨ ਨਾਲ ਜੁੜੇ ਹੋਏ ਲੋਕ ਆ ਉਹ ਆਉਂਦੇ ਆ, ਜਿਹੜੇ ਸੰਘਰਸ਼ ਨੂੰ ਵਾਕਿਆ ਹੀ ਜਿਨ੍ਹਾਂ ਨੇ ਅੱਗੇ ਲੈ ਕੇ ਜਾਣਾ। ਤੇ ਉਹ ਜਿਹੜੇ ਕਾਗਜ਼ੀ ਬੈਠੇ ਆ ਨਾ ਉੱਤੇ ਉਂਗਲਾਂ ਮਾਰਨ ਵਾਲੇ, ਉਹਨਾਂ ਲੋਕਾਂ ਦੇ ਮਗਰ ਨਾ ਲੱਗੋ। ਉਹ ਤਾਂ ਪਹਿਲਾਂ ਵੀ ਤੁਹਾਨੂੰ ਪਤਾ ਕਿਹੋ ਜਿਹੀਆਂ ਭਵਿੱਖਬਾਣੀਆਂ ਕਰਦੇ ਰਹੇ ਆ। ਇਹ ਆਪਣਾ ਅਠਾਰਾਂ ਤਰੀਕ ਦਾ ਜਿਹੜਾ ਸਫਲ ਬੰਦ ਆ ਰੇਲ ਰੋਕੋ, ਰੇਲ ਗੱਡੀ ਵੀ ਆ ਖੜੀ ਆ। ਤੇ ਦੂਜਾ ਆਪਾਂ ਇੱਕੀ ਤਰੀਕ ਨੂੰ ਜਿਹੜੀ ਕਿਸਾਨ ਮਜ਼ਦੂਰ ਮਹਾ ਰੈਲੀ ਕਰਨ ਜਾ ਰਹੇ ਆ ਬਰਨਾਲੇ, ਉੱਥੇ ਬਹੁਤ ਵੱਡੀਆਂ ਤਿਆਰੀਆਂ ਕੀਤੀਆਂ, ਕਿਉਂਕਿ ਇੱਕ ਨਾ ਇਹ ਜਿਹੜੇ ਕਾਗਜ਼ੀ ਲੋਕ ਆ, ਲੋਕਾਂ ਦੇ ਵਿੱਚ ਨੈਗੇਟਿਵਿਟੀ ਫੈਲਾ ਰਹੇ ਆ ਬਈ ਕਿਸਾਨ ਅੰਦੋਲਨ ਜਿਹੜਾ ਦਿੱਲੀ ਦੇ ਵਿੱਚ ਗਿਣਤੀ ਘਟ ਗਈ ਜਾਂ ਇਦਾਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ, ਉਹਨਾਂ ਨੂੰ ਜਵਾਬ ਦੇਣ ਵਾਸਤੇ ਅਸੀਂ ਇਹ ਜਿਹੜੀ ਬਹੁਤ ਵੱਡੀ ਮਹਾ ਰੈਲੀ ਕਰ ਰਹੇ ਆ। ਤੇ ਤੁਹਾਨੂੰ ਦਿਖਾਵਾਂਗੇ ਵੀ ਉੱਥੇ ਚਾਰ ਤੋਂ ਪੰਜ ਲੱਖ ਆ ਜਿਹੜਾ ਕਿਸਾਨ ਮਜ਼ਦੂਰ ਬੀਬੀਆਂ, ਲੱਖ ਤੋਂ ਉੱਪਰ ਗਿਣਤੀ ਇਕੱਲੀਆਂ ਕਿਸਾਨ ਮਜ਼ਦੂਰ ਬੀਬੀਆਂ ਪਹੁੰਚ ਰਹੀਆਂ। ਤੇ ਆਪਾਂ ਇਹ ਦਿਖਾਵਾਂਗੇ ਇਹਨਾਂ ਨੂੰ ਚੰਗੀ ਤਰ੍ਹਾਂ ਵੀ ਲੋਕ ਜਿਹੜੇ ਜੇ ਉੱਥੇ ਦੋ ਤਿੰਨ ਚਾਰ ਲੱਖ ਉੱਥੇ ਬੈਠੇ ਆ ਬੰਦੇ ਸਾਡੇ, ਤੇ ਇੱਥੇ ਦਸ ਲੱਖ ਬੰਦਾ ਜਿਹੜਾ ਇਹ ਮਗਰ ਜਾਣ ਨੂੰ ਵੀ ਤਿਆਰ ਆ।
ਆਹ ਜਿਹੜਾ ਅੱਜ ਦਾ ਪ੍ਰੋਗਰਾਮ ਹੈਗਾ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਆ, ਜੋ ਦਿੱਲੀ ਦੇ ਬਾਰਡਰਾਂ ਤੇ ਬੈਠੀਆਂ ਆ ਤਕਰੀਬਨ ਪੰਜ ਸੌ ਕਿਸਾਨ ਜਥੇਬੰਦੀਆਂ, ਉਹਨਾਂ ਵੱਲੋਂ ਆ ਸਾਰੇ ਦੇਸ਼ 'ਚ ਰੇਲਾਂ ਰੋਕਣ ਦਾ ਪ੍ਰੋਗਰਾਮ ਅੱਜ ਉਹ ਹੈਗਾ। ਇਹ ਜਿਹੜੀਆਂ ਕਿਸਾਨੀ ਨਾਲ ਸੰਬੰਧਿਤ ਮੰਗਾਂ ਨੇ, ਕਾਲੇ ਕਾਨੂੰਨ ਨੇ ਜਿਹੜੇ ਮੋਦੀ ਸਰਕਾਰ ਨੇ ਲਿਆਂਦੇ ਆ, ਉਹ ਰੱਦ ਕਰਾਉਣ ਲਈ ਹੈਗੇ ਆ। ਜਿੰਨਾ ਚਿਰ ਉਹ ਰੱਦ ਨਹੀਂ ਹੁੰਦੇ ਕਾਨੂੰਨ, ਇਹ ਸੰਘਰਸ਼ ਜਿਹੜਾ ਹੈਗਾ ਕਿਸਾਨਾਂ ਦਾ ਉਵੇਂ ਹੀ ਚੱਲਦਾ ਰਹੂਗਾ। ਅਸੀਂ ਇੱਕੀ ਤਰੀਕ ਨੂੰ ਬਰਨਾਲਾ ਦੀ ਧਰਤੀ ਤੇ ਮਜ਼ਦੂਰ ਕਿਸਾਨ ਜਿਹੜੀ ਹੈਗੀ ਆ ਮਹਾ ਰੈਲੀ ਕਰ ਰਹੇ ਆ, ਜਿਹਦੇ ਵਿੱਚ ਲੱਖਾਂ ਦੀ ਗਿਣਤੀ ਵਿੱਚ ਕਿਸਾਨਾਂ ਨੇ ਸ਼ਾਮਲ ਹੋਣਾ ਹੈਗਾ। ਉਹ ਇਸ ਕਰਕੇ ਕਰ ਰਹੇ ਆ ਕਿ ਜਿਹੜੇ ਕਈਆਂ ਨੂੰ ਲੱਗ ਜਾਂਦਾ ਹੈਗਾ ਸ਼ਾਇਦ ਦਿੱਲੀ ਬੰਦੇ ਘੱਟ ਜਾਂਦੇ ਆ, ਇੱਥੇ ਵੱਧ ਹੈਗੇ ਆ। ਇਹ ਉਹਨਾਂ ਦਾ ਜਿਹੜੇ ਇੱਥੇ ਰਹਿੰਦੇ ਆ ਪੰਜਾਬ ਵਾਲੇ ਸਾਥੀ ਨੇ, ਉਹਨਾਂ ਦਾ ਵੀ ਹੌਸਲਾ ਇਹਦੇ ਨਾਲ ਵੱਧਦਾ ਹੈਗਾ ਤੇ ਦਿੱਲੀ ਸਰਕਾਰ ਦੇ ਵੀ ਜਾਂਦੀ ਆ ਗੱਲ ਵੀ ਆਹ ਜਿਹੜੇ ਦੋ ਤਿੰਨ ਚਾਰ ਲੱਖ ਬੈਠੇ ਆ ਇਕੱਠੇ ਹੋਏ, ਇਹ ਕਿਸਾਨਾਂ ਦੇ ਹਮਦਰਦ ਆ, ਨਾ ਕਿ ਮੋਦੀ ਸਰਕਾਰ ਦੇ ਹਮਦਰਦ ਆ। ਇਹ ਉਹਨਾਂ ਲੋਕਾਂ ਤੇ ਵੀ ਹੈਗਾ, ਉਹਨਾਂ ਦਾ ਹੌਸਲਾ ਵੱਧਦਾ ਹੈਗਾ, ਮੋਦੀ ਸਰਕਾਰ ਤੇ ਪ੍ਰੈਸ਼ਰ ਵੱਧਦਾ। ਇਸ ਕਰਕੇ ਜਿਹੜੀ ਆ ਇੱਕੀ ਤਰੀਕ ਦੀ ਜਿਹੜੀ ਹੈਗੀ ਆ ਮਜ਼ਦੂਰ ਕਿਸਾਨ ਮਹਾਰੈਲੀ ਜਿਹੜੀ ਹੈਗੀ ਬਰਨਾਲੇ ਦੀ ਧਰਤੀ ਤੇ ਕੀਤੀ।
ਅੱਜ ਦਾ ਜਿਹੜਾ ਰੇਲ ਰੋਕਣ ਦਾ ਪ੍ਰੋਗਰਾਮ ਆ ਜਥੇਬੰਦੀਆਂ ਨੇ ਆਪਾਂ ਨੂੰ ਦਿੱਤਾ ਜੀ। ਜਥੇਬੰਦੀਆਂ ਜਿੱਥੇ ਵੀ ਜੋ ਵੀ ਸਾਨੂੰ ਕਹਿੰਦੀਆਂ, ਪਿੰਡਾਂ ਦੇ ਲੋਕ ਆਪ ਮੁਹਾਰੇ ਉਹਨਾਂ ਦੀ ਕਾਲ ਤੇ ਪਹੁੰਚਦੇ ਆ ਜੀ। ਇਹ ਕਾਲ ਇੱਕ ਬੰਦੇ ਨੂੰ ਇੱਕ ਪਿੰਡ ਦੇ ਵਿੱਚ ਕੀਤੀ ਜਾਂਦੀ ਜਥੇਬੰਦੀ ਤੇ, ਜਿਹਦੇ ਇੱਕ ਕਾਲ ਉਹਨਾਂ ਦੀ ਆਉਂਦੀ ਹੈ ਤੇ ਇੱਕ ਕਾਲ ਤੇ ਸਾਰਾ ਪਿੰਡ ਇਕੱਠਾ ਹੋ ਜਾਂਦਾ ਜੀ।
ਅਸੀਂ ਇਹ ਕਿਸਾਨ ਮਜ਼ਦੂਰ ਚਾਹੇ ਜਨਤਾ, ਉਹ ਜਨਤਾ ਏ ਜਿਨ੍ਹਾਂ ਨੇ ਮੋਦੀ ਵਰਗੀਆਂ ਸਰਕਾਰਾਂ ਨੂੰ ਰਾਜ ਰਾਜ ਭਾਗ ਦੇ ਤੇ ਕੁਰਸੀਆਂ ਤੇ ਬਿਠਾਤਾ। ਜੇ ਜਨਤਾ ਉਹਨਾਂ ਨੂੰ ਕੁਰਸੀਆਂ ਤੇ ਬਿਠਾਉਣਾ ਜਾਣਦੀ ਆ ਤਾਂ ਉਹਨਾਂ ਨੂੰ ਕੁਰਸੀਆਂ ਤੋਂ ਲਾਹੁਣਾ ਵੀ ਜਾਣਦੀ ਆ। ਇਹ ਲੋਕਤੰਤਰ ਨੂੰ ਭੁੱਲ ਗਈਆਂ ਸਰਕਾਰਾਂ, ਲੋਕਾਂ ਦਾ ਦਰਦ ਭੁੱਲ ਗਈਆਂ। ਜਿਹੜੀਆਂ ਸਰਕਾਰਾਂ ਦਾ ਫਰਜ਼ ਬਣਦਾ ਸੀ ਕਿ ਲੋਕਾਂ ਦਾ ਦਰਦ ਸਮਝ ਗਏ, ਇਹ ਲੋਕਾਂ ਦਾ ਦਰਦ ਗਰਾਊਂਡ ਜ਼ੀਰੋ ਲੈਵਲ ਤੇ ਬਿਲਕੁਲ ਨਹੀਂ ਦੇਖਦੇ। ਇਹ ਸਿਰਫ ਇੱਕ ਸਰਕਾਰ ਨੂੰ ਇੱਕ ਚੁੰਡੀ ਵੱਢਣ ਜਿੰਨੀ ਆਪਾਂ ਦਿੰਨੇ ਤਕਲੀਫ ਰੇਲ ਰੋਕੋ ਸਮਾਰੋਹ ਕਰਕੇ ਜਾਂ ਜੋ ਪ੍ਰੋਗਰਾਮ ਆਪਾਂ ਨੂੰ ਜਥੇਬੰਦੀਆਂ ਦਿੰਦੀਆਂ ਏ। ਹਲੇ ਇਸ ਤੋਂ ਗਾਂਹ ਫਿਊਚਰ ਦੇ ਵਿੱਚ ਜੇ ਸਰਕਾਰਾਂ ਨਾ ਮੰਨੀਆਂ ਤਾਂ ਜੋ ਜਥੇਬੰਦੀਆਂ ਦੇ ਵੱਡੇ ਫੈਸਲੇ ਹੋਣਗੇ, ਪਿੰਡ ਦਾ, ਹਰੇਕ ਸ਼ਹਿਰ ਦਾ ਮਜ਼ਦੂਰ, ਕਿਸਾਨ, ਬੀਬੀਆਂ, ਭੈਣਾਂ ਮੋਢੇ ਨਾਲ ਮੋਢਾ ਲਾ ਕੇ ਅਸੀਂ ਉੱਥੇ ਜਿੱਥੇ ਜਥੇਬੰਦੀ ਦੀ ਕਾਲ ਹੋਊ ਉੱਥੇ ਅਸੀਂ ਹੜ੍ਹ ਵਾਂਗੂ ਪਹੁੰਚਾਂਗੇ ਜੀ।
ਅੱਜ ਜੀ ਜਿਹੜੀ ਸਾਨੂੰ ਕਾਲ ਆਈ ਸੀਗੀ ਅਠਾਰਾਂ ਤਰੀਕ ਦੀ ਸੰਯੁਕਤ ਮੋਰਚੇ ਵੱਲੋਂ ਵੀ ਅਠਾਰਾਂ ਤਰੀਕ ਨੂੰ ਰੇਲ ਰੋਕੋ, ਰੇਲਾਂ ਰੋਕੀਆਂ ਜਾਣੀਆਂ, ਇਸ ਕਰਕੇ ਅਸੀਂ ਇਹ ਅੰਦੋਲਨ ਕਰ ਰਹੇ ਹਾਂ। ਅੱਜ ਅਸੀਂ ਇੱਥੇ ਵੱਡੇ ਇਕੱਠ ਦੇ ਵਿੱਚ ਸ਼ਮੂਲੀਅਤ ਕਰਕੇ ਰੇਲ ਰੋਕੋ ਅੰਦੋਲਨ ਕਰ ਰਹੇ ਹਾਂ, ਤਾਂ ਜੋ ਜਿਹੜੇ ਘਰਾਂ ਦੇ ਵਿੱਚ ਬੈਠੇ ਜਾਂ ਸਰਕਾਰ ਦੇ ਜਿਹੜੇ I T wing ਆ, ਉਹਨਾਂ ਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਪੰਜਾਬ ਦੇ ਲੋਕਾਂ ਦਾ ਜੋਸ਼ ਠੰਡਾ ਹੋ ਗਿਆ। ਇਸ ਕਰਕੇ ਅਸੀਂ ਇਹ ਰੇਲ ਰੋਕੋ ਅੰਦੋਲਨ ਕੀਤਾ। ਤੁਸੀਂ ਇਸ ਦੀ ਗਵਾਹੀ ਇਹ ਇਸ ਦਾ ਤੁਸੀਂ ਵੇਖ ਸਕਦੇ ਹੋ ਵੀ ਕਿੰਨਾ ਇਕੱਠ ਹੋਇਆ। ਇਸ ਦੇ ਨਾਲ ਹੀ ਅਸੀਂ ਇੱਕੀ ਤਰੀਕ ਨੂੰ ਦਾਣਾ ਮੰਡੀ ਬਰਨਾਲਾ ਵਿਖੇ ਮਹਾ ਰੈਲੀ ਕਰ ਰਹੇ ਹਾਂ, ਮਜ਼ਦੂਰ ਕਿਸਾਨ ਮਹਾ ਰੈਲੀ। ਉਹਦੇ ਵਿੱਚ ਵੀ ਅਸੀਂ ਵੱਧ ਤੋਂ ਵੱਧ ਇਕੱਠ ਦੀ ਸ਼ਮੂਲੀਅਤ ਕਰਕੇ ਸੈਂਟਰ ਗਵਰਨਮੈਂਟ ਨੂੰ ਅਤੇ ਪੰਜਾਬ ਦੀ ਗਵਰਨਮੈਂਟ ਨੂੰ ਇਹ ਵਿਖਾਉਣਾ ਚਾਹੁੰਦੇ ਹਾਂ ਵੀ ਕੋਈ ਪੰਜਾਬੀਆਂ ਦਾ ਜੋਸ਼ ਨਹੀਂ ਘੱਟ ਹੋਇਆ, ਪੰਜਾਬੀਆਂ ਦੇ ਵਿੱਚ ਉਸੇ ਤਰ੍ਹਾਂ ਜੋਸ਼ ਬਰਕਰਾਰ ਆ। ਅਸੀਂ ਇਹ ਤਿੰਨੇ ਕਾਲੇ ਕਾਨੂੰਨ ਰੱਦ ਕੀਤੇ ਤੋਂ ਬਿਨਾਂ ਕਿਸੇ ਵੀ ਹਾਲਤ ਵਿੱਚ ਕੋਈ ਮੋਰਚਾ ਕਿਸੇ ਤਰ੍ਹਾਂ ਵੀ ਸਮਾਪਤ ਨਹੀਂ ਕਰਨਾ।
ਉਹਨਾਂ ਵੱਖਰੇ ਬੈਠੇ ਨੇ ਸਟੇਸ਼ਨ ਦੇ ਉੱਤੇ। ਕੋਈ ਇਹਨਾਂ ਦਾ ਸਾਡਾ ਦਿੱਲੀ ਬੱਤੀ ਜਥੇਬੰਦੀਆਂ ਵੱਲੋਂ ਪ੍ਰੋਗਰਾਮ ਚੱਲ ਰਿਹਾ। ਬੱਤੀ ਜਥੇਬੰਦੀਆਂ ਦਾ ਪਹਿਲਾਂ ਤੋਂ ਲੈ ਕੇ ਮੀਟਿੰਗਾਂ ਹੋਈਆਂ, ਇੱਕ ਇੱਕ ਕਮੇਟੀ ਬਣ ਗਈ ਉਹਦੇ ਵਿੱਚੋਂ। ਇਹ ਇਹ ਸਾਡੀ ਕਿਸੇ ਕਮੇਟੀ ਦੇ ਵਿੱਚ ਸ਼ਾਮਲ ਨਹੀਂ ਤੇ ਨਾ ਸਾਡਾ ਕੋਈ ਇਹ ਜਥੇਬੰਦੀ ਹੈ ਜਾਂ ਕੀ ਹੈ, ਸਾਨੂੰ ਨਹੀਂ ਪਤਾ ਵੀ ਜਥੇਬੰਦੀ ਹੈਗੀ ਜਾਂ ਨਹੀਂ ਹੈਗੀ, ਤਾਲਮੇਲ ਨਹੀਂ ਸਾਡਾ ਕੋਈ ਇਹਨਾਂ ਨਾਲ। ਤੇ ਇਹ ਇੱਥੇ ਸਟੇਸ਼ਨ ਤੇ ਹੀ ਬੈਠੇ ਨੇ ਬਹੁਤ ਚਿਰ ਦੇ, ਜਿੱਦਾਂ ਸ਼ੁਰੂ ਹੋਇਆ ਉਹਨਾਂ ਵੱਲੋਂ। ਅਸੀਂ ਰਾਜੇਵਾਲ ਗਰੁੱਪ ਦੇ ਅਹੁਦੇਦਾਰ ਹਾਂ ਤੇ ਉੱਥੇ ਉਹ ਜਥੇਬੰਦੀਆਂ ਬੱਤੀ ਦੀਆਂ ਬੱਤੀਆਂ ਜਿਹੜੀਆਂ ਉਹਨਾਂ ਦੇ ਜਿਹੜਾ ਵੀ ਕਾਲ ਆਉਂਦੀ ਹੈ ਉਹਦੇ ਤੇ ਅਸੀਂ ਇਕੱਠੇ ਹੋ ਕੇ ਫੁੱਲ ਚੜਾਉਂਦੇ ਹਾਂ। ਸਾਰੇ ਕਿਸਾਨ ਸਾਡੇ ਨਾਲ ਜੁੜੇ ਹੋਏ ਨੇ। ਕਿਸਾਨਾਂ ਨੂੰ ਅਸੀਂ ਕਿਸੇ ਜਿਹੜੇ ਇਲਾਕੇ 'ਚ ਕੋਈ ਜਥੇਬੰਦੀ ਨਹੀਂ ਉਹਦੀ ਉਹ ਤਾਂ ਦੂਜੀ ਜਥੇਬੰਦੀ ਦਾ ਉੱਥੇ ਯੋਗਦਾਨ ਹੈ ਤੇ ਐਸੀ ਕੋਈ ਗੱਲ ਨਹੀਂ ਹੈਗੀ ਵੀ ਉੱਥੇ ਅਸੀਂ ਬੈਠੇ ਹਾਂ ਘਰ, ਜਿਹੜੇ ਸਾਡੇ ਨਾਲ ਸਾਡਾ ਸਹਿਯੋਗ ਦਿੱਤਾ ਦਿੱਲੀ ਦੇ ਵਿੱਚ ਅਸੀਂ ਉਹਨਾਂ ਦੇ ਨਾਲ ਆ, ਪਰ ਜਿਹਨੇ ਸਾਡਾ ਦਿੱਲੀ ਦਾ ਸਹਿਯੋਗ ਨਹੀਂ ਦਿੱਤਾ, ਇੱਕ ਟਰਾਲੀ ਵੀ ਨਹੀਂ ਭੇਜੀ ਕਿਸੇ ਨੇ, ਅਸੀਂ ਉਹਨਾਂ ਨਾਲ ਫਿਰ ਸਾਡਾ ਕੋਈ ਨਹੀਂ ਬਣਦੀ।
ਦੇਖੋ ਜੀ, ਪਹਿਲਾਂ ਹੀ ਸੈਂਟਰ ਸਰਕਾਰ ਦੀ ਇਹ ਨੀਤੀ ਆ ਵੀ ਇਹ ਕਿਸਾਨ ਇਕੱਠੇ ਨਾ ਹੋਣ। ਇਹ ਇਹ ਜੋ ਧਰਨਾ ਲੱਗਿਆ ਹੋਇਆ, ਇਹ ਸਾਡੇ ਵੀਰੇ, ਸਾਡੇ ਕਿਸਾਨ ਨੇ, ਸਾਡੇ ਆਪਣੇ ਹੀ ਨੇ। ਅਸੀਂ ਪਹਿਲੇ ਦਿਨ ਤੋਂ ਹੀ, ਜਦ ਤੋਂ ਇਹ ਕਿਸਾਨੀ ਸੰਘਰਸ਼ ਚੱਲਿਆ, ਅਸੀਂ ਖੰਨੇ ਹੀ ਬੈਠੇ ਆ। ਖੰਨੇ ਸਾਡਾ ਪਹਿਲਾਂ ਪਲੇਟਫਾਰਮ ਤੇ, ਟਰੈਕ ਤੇ, ਹੁਣ ਸਾਡਾ ਬਾਹਰ ਤੰਬੂ ਲੱਗਿਆ ਆ। ਤੁਹਾਨੂੰ ਮੀਡੀਆ ਨੂੰ ਸਭ ਨੂੰ ਪਤਾ। ਇਹ ਜੋ ਸਾਤੋਂ ਦੂਰ ਬੈਠੇ ਆ, ਇਹ ਬਲਵੀਰ ਸਿੰਘ ਰਾਜੇਵਾਲ ਗਰੁੱਪ ਆ। ਅਸੀਂ ਇਹਨਾਂ ਨੂੰ ਬੇਨਤੀ ਪਹਿਲਾਂ ਵੀ ਕਰੀ ਆ ਬਈ ਰਲ ਕੇ ਜੋ ਇਹ ਆਪਣੀ ਲੜਾਈ ਆ, ਇਹ ਇੱਕ ਕਿਸਾਨ ਦੀ ਲੜਾਈ ਨਹੀਂ, ਇਹ ਪੂਰੇ ਪੰਜਾਬ ਦੀ ਲੜਾਈ ਆ। ਇਹ ਲੜਾਈ ਆਪਾਂ ਇਕੱਠੇ ਹੋ ਕੇ ਜਿੱਤ ਹੋਊਗੀ। ਇਹ ਜਿਵੇਂ ਅਸੀਂ ਆਪਸ ਵਿੱਚ ਇਹ ਲੜੀ ਜਾਂਦੇ ਆ, ਹੁਣ ਜਾ ਕੇ ਬਹਿ ਗਏ ਸਾਤੋਂ ਪੰਦਰਾਂ ਮੀਟਰ ਅੱਗੇ, ਅਸੀਂ ਆ ਬੈਠੇ ਆ, ਜੇ ਇਕੱਠੇ ਹੋ ਜਾਂਦੇ ਤਾਂ ਕੀ ਫਰਕ ਪੈਂਦਾ ਸੀ? ਸਰਕਾਰਾਂ ਤਾਂ ਇਹ ਚੀਜ਼ ਭਾਲਦੀਆਂ ਨੇ। ਇਹ ਮੈਸੇਜ ਬਹੁਤ ਗਲਤ ਜਾਊਗਾ। ਇਹ ਬਲਵੀਰ ਸਿੰਘ ਰਾਜੇਵਾਲ ਨੂੰ ਸੋਚਣਾ ਚਾਹੀਦਾ। ਸਾਰੇ ਇੱਕਾਂ, ਕਿਸਾਨ ਏਕਾ, ਅਸੀਂ ਆਪਣੇ ਹੱਕਾਂ ਦੀ ਲੜਾਈ ਲੜ ਰਹੇ ਹਾਂ, ਆਉਣ ਵਾਲੇ ਭਵਿੱਖ ਦੀ ਲੜਾਈ ਲੜ ਰਹੇ ਹਾਂ, ਆਉਣ ਵਾਲੇ ਬੱਚਿਆਂ ਦੀ ਲੜਾਈ ਲੜ ਰਹੇ ਹਾਂ। ਇਹਨਾਂ ਨੂੰ ਸੋਚਣਾ ਚਾਹੀਦਾ ਇਹ ਇਹ ਮੁੱਦਿਆਂ ਤੇ, ਜੋ ਮੁੱਦੇ ਆਪਣੇ ਤਿੰਨ ਕਾਲੇ ਕਾਨੂੰਨ ਲਿਆਂਦੇ ਆ, ਇਹ ਜੋ ਅੱਜ ਬੈਠੇ ਆ, ਇਹ ਕਿਸਾਨਾਂ ਨੂੰ ਇਹ ਇਹਨਾਂ ਦੀ ਅਸੀਂ ਸਖਤ ਸ਼ਬਦਾਂ 'ਚ ਨਿੰਦਿਆ ਕਰਦੇ ਆ। ਪਹਿਲੇ ਦਿਨ ਵੀ ਜਦ ਕਿਸਾਨੀ ਸੰਘਰਸ਼ ਵਿੱਚ ਆਹ ਲਾਇਆ ਸੀ, ਆਪਣੇ ਸੜਕਾਂ ਤੇ ਹਾਈਵੇ ਤੇ ਮੋਰਚਾ ਲਾਇਆ ਸੀਗਾ, ਇਹ ਉਸ ਟਾਈਮ ਸਮਰਾਲਾ ਰੋਡ ਤੇ ਬਹਿ ਗਏ। ਸਾਡਾ ਉਨਾ ਹੀ ਇਕੱਠ ਘਟਦਾ ਜਿੰਨਾ ਅਲੱਗ-ਅਲੱਗ ਹੁੰਨੇ ਆ ਅਸੀਂ। ਜੇ ਸਾਡਾ ਇਕੱਠ ਇਕੱਠਾ ਹੋਵੇ ਤਾਂ ਸੈਂਟਰ ਸਰਕਾਰ ਤੱਕ ਇਹਦੀ ਗੂੰਜ ਵਧੀਆ ਜਾਵੇ। ਹੁਣ ਇਹ ਮੈਸੇਜ ਸਾਡਾ ਅੱਜ ਜੋ ਸਾਡਾ, ਤੁਹਾਨੂੰ ਪਤਾ ਏਸ਼ੀਆ ਦੀ ਸਭ ਤੋਂ ਬੜੀ ਮੰਡੀ ਖੰਨਾ, ਉਸ ਦਾ ਰੇਲਵੇ ਉਹ ਆ ਰੇਲਵੇ ਉਹ ਆ ਆਪਣੇ, ਤੇ ਹੁਣ ਤੁਹਾਨੂੰ ਪਤਾ ਇਹਦਾ ਮੈਸੇਜ ਕਿੰਨਾ ਗਲਤ ਜਾਣਾ। ਇਹ ਮੈਸੇਜ ਸੈਂਟਰ ਸਰਕਾਰ ਤੱਕ ਜਾਣਾ। ਤੁਹਾਨੂੰ ਪਤਾ ਏਜੰਸੀਆਂ ਦੇ ਬੰਦੇ ਕਿੰਨੇ ਉਰੇ ਫਿਰ ਰਹੇ ਆ। ਦੇਖੋ ਜੀ, ਜੇ ਜਥੇਬੰਦੀਆਂ 'ਚ ਨਹੀਂ ਹੈਗੇ ਤਾਂ ਅਸੀਂ ਸਾਨੂੰ ਚਾਰ ਮਹੀਨੇ ਹੋ ਗਏ ਰੈਗੂਲਰ ਸਾਨੂੰ ਉਰੇ ਬੈਠਿਆਂ ਨੂੰ। ਇਹ ਵਿਰੋਧੀ ਕਹਿੰਦੇ ਹੁੰਦੇ ਨੇ, ਵਿਰੋਧੀਆਂ ਨੇ ਕਹਿਣਾ ਹੀ ਹੁੰਦਾ। ਜਿਵੇਂ ਤੁਹਾਨੂੰ ਪਤਾ ਅਲੱਗ-ਅਲੱਗ ਪਾਰਟੀਆਂ ਨੇ ਅਕਾਲੀ ਕਾਂਗਰਸੀਆਂ ਨੂੰ ਭਿੰਨੀ ਜਾਂਦੇ ਆ, ਇੱਕ ਨੇ ਇਹ ਨੇ, ਇਹ ਵਿਰੋਧੀ ਕਹਿੰਦੇ ਹੀ ਹੁੰਦੇ ਨੇ। ਜੇ ਸਾਡੀ ਜਥੇਬੰਦੀ ਨਹੀਂ ਹੈਗੀ ਤਾਂ ਸਾਨੂੰ ਹੁਣ ਤੱਕ ਤਾਂ ਸਾਨੂੰ ਪ੍ਰਸ਼ਾਸਨ ਚੱਕ ਕੇ ਲੈ ਜਾਂਦਾ ਉਰੋਂ। ਕਿਸਾਨੀ ਦੀ ਲੜਾਈ ਹਰੇਕ ਕੋਈ ਲੜ ਸਕਦਾ। ਇਹ ਇਹ ਨਹੀਂ ਹੈਗਾ ਵੀ ਜਥੇਬੰਦੀਆਂ ਨੂੰ ਇਹ ਅਸੀਂ ਇਹ ਪਾਵਰ ਦੇਤੀ ਵੀ ਜਥੇਬੰਦੀਆਂ ਕਿਸਾਨੀ ਦੀ ਲੜਾਈ ਲੜਨਗੀਆਂ। ਕਿਸਾਨੀ ਦੀ ਲੜਾਈ ਕੱਲਾ ਕੱਲਾ ਕਿਸਾਨ, ਕੱਲਾ ਕੱਲਾ ਬੱਚਾ ਲੜ ਸਕਦਾ। ਇਹ ਕੋਈ ਵੱਡੀ ਗੱਲ ਨਹੀਂ ਹੈਗੀ। ਤੁਸੀਂ ਜਥੇਬੰਦੀਆਂ ਦੀ ਮੋਹਰ ਲਾ ਲਈ ਪੱਕੀ ਵੀ ਅਸੀਂ ਹਾਂ, ਇਕੱਤੀ ਜਥੇਬੰਦੀਆਂ ਅਸੀਂ ਹੋ ਗਈਆਂ, ਫਿਰ ਤੁਸੀਂ ਦਿੱਲੀ ਦੇ ਵਿੱਚ ਐਡੀ ਹਿੰਸਾ ਭੜਕਾਤੀ, ਉਹ ਤਾਂ ਤੁਹਾਤੋਂ ਰੁਕੀ ਨਹੀਂ ਹੈਗੀ। ਮਾਰਦੇ ਹੋ ਤੁਸੀਂ ਆਹ ਗੱਲਾਂ, ਐਡੀ ਬੜੀ ਗੱਲ ਨਾ ਵਧਾਓ, ਇਹਨੂੰ ਇੱਥੇ ਹੀ ਰੱਖ ਲਓ।
ਅਸੀਂ ਅੱਜ ਜਿਹੜਾ ਖੰਨੇ ਰੇਲਵੇ ਸਟੇਸ਼ਨ ਦਾ ਚੱਕਾ ਜਾਮ ਕਰਨ ਲੱਗੇ ਹਾਂ, ਇਹ ਸੰਯੁਕਤ ਮੋਰਚੇ ਦੇ ਉਹਦੇ ਮਤਲਬ ਜੋ ਉਹਨਾਂ ਨੇ ਕਿਹਾ ਵੀ ਬਾਰਾਂ ਤੋਂ ਚਾਰ ਚੱਕਾ ਜਾਮ ਕਰਨਾ, ਉਹਦੇ ਆਧਾਰ ਤੇ ਕਰਨ ਕਰਨ ਲੱਗੇ ਹਾਂ। ਪਰ ਮੈਨੂੰ ਥੋੜ੍ਹਾ ਜਿਹਾ ਦੁੱਖ ਹੋਇਆ, ਕੁਝ ਬੰਦਿਆਂ ਨੇ ਆ ਕੇ ਇੱਥੇ ਸਾਡੇ ਕੋਲ ਧਰਨਾ ਲਾਇਆ। ਮੈਂ ਉਹਨਾਂ ਨੂੰ ਖੁਦ ਹੱਥ ਜੋੜ ਕੇ ਬੇਨਤੀ ਵੀ ਕਰੀ ਆ ਵੀ ਆਪਾਂ ਇੱਕ ਇਹਦਾ ਸਬੂਤ ਦੇਣਾ, ਆਪਾਂ ਅਲੱਗ-ਅਲੱਗ ਨਹੀਂ ਦੇਣਾ। ਸਰਕਾਰ ਚਾਹੁੰਦੀ ਆ ਤੁਹਾਨੂੰ ਆਪਸ ਵਿੱਚ ਹੀ ਪਾੜਨਾ, ਤੁਸੀਂ ਨਾ ਇਹ ਕੰਮ ਕਰੋ। ਇਹ ਅੰਦੋਲਨ ਇੰਨਾ ਲੰਬਾ ਤਾਂ ਹੀ ਹੋਇਆ। ਮੈਨੂੰ ਇਸ ਗੱਲ ਦਾ ਪੂਰਾ ਪਤਾ, ਮੈਂ ਕੁਛ ਮੂੰਹ ਨਹੀਂ ਖੋਲ੍ਹਣਾ ਚਾਹੁੰਦਾ ਵੀ ਕਿਉਂ ਨਹੀਂ ਅੰਦੋਲਨ ਦਾ ਫੈਸਲਾ ਹੋ ਰਿਹਾ।
ਇਹ ਕੁਛ ਇਹ ਕਿਸੇ ਹਾਈ ਕਮਾਂਡ ਦੇ ਨੇਤਾ ਨੇ, ਇੱਥੇ ਉਹਦਾ ਜ਼ਿਲ੍ਹਾ ਪ੍ਰਧਾਨ ਹੈ।
ਕਿਉਂ ਨਹੀਂ ਹੋ ਰਿਹਾ? ਦੱਸੋ, ਬੋਲੋਗੇ ਤਾਂ ਹੀ ਪਤਾ।
ਅਸੀਂ ਕਿਤੇ ਨਾਲ ਅਲਾਇੰਸ ਦੇ ਪੰਪ, ਇਹ ਬਲਬੀਰ ਸਿੰਘ ਰਾਜੇਵਾਲ ਦੇ ਬੰਦੇ ਨੇ, ਅਸੀਂ ਕਿਸੇ ਦਿਨ ਪੰਪ ਬੰਦ ਕਰਾਉਣ ਗਏ ਲੁਧਿਆਣਾ ਸਾਈਡ, ਇਹਨੇ ਬੰਦੇ ਨੇ ਮੈਨੂੰ ਫੋਨ ਕਰਿਆ ਪੱਪੂ ਨੇ ਵੀ ਤੁਸੀਂ ਕੌਣ ਹੋ ਪੰਪ ਬੰਦ ਕਰਾਉਣ ਵਾਲੇ?
ਕਿਹੜੇ ਕਿਹੜੇ ਨੇਤਾ ਦੇ ਸੀਗੇ?
ਇਹ ਬਲਬੀਰ ਸਿੰਘ ਰਾਜੇਵਾਲ ਨੇ ਘਲਾਏ ਨੇ। ਬੜੇ ਦੁੱਖ ਦੀ ਗੱਲ ਆ, ਇੱਕ ਪਾਸੇ ਕਾਰਪੋਰੇਟ ਘਰਾਣਾ ਸਾਡੀਆਂ ਜੜ੍ਹਾਂ ਵੱਢਦਾ, ਦੂਏ ਪਾਸੇ ਉਹਦੀ ਕਮਾਈ ਹੋ ਰਹੀ ਆ। ਅਸੀਂ ਬਿਲਕੁਲ ਨਹੀਂ ਇਹੋ ਜਿਹਾ ਸਹਿਣ ਕਰਾਂਗੇ, ਜੋ ਵੀ ਮਰਜ਼ੀ ਹੋ ਜਾਵੇ। ਅਸੀਂ ਅਸੀਂ ਇਹਨਾਂ ਨੂੰ ਬੇਨਤੀ ਕਰੀ ਆ, ਮੈਂ ਆਉਂਦੀ ਸਾਰ ਬੇਨਤੀ ਕਰੀ ਆ ਵੀ ਤੁਸੀਂ ਇੱਥੇ ਨਾ ਲਾਓ, ਆਪਾਂ ਇਕੱਠੇ ਪ੍ਰੋਗਰਾਮ ਕਰੀਏ, ਕਿਉਂਕਿ ਇੱਕੋ ਹੀ ਸਾਡੀ ਮੰਗ ਆ, ਇੱਕੋ ਹੀ ਸਾਡੀ ਮੰਗ ਆ। ਇਹਨਾਂ ਨੂੰ ਆਪ ਉਹਨੂੰ ਸੋਚਣਾ ਚਾਹੀਦਾ ਰਾਜੇਵਾਲ ਨੂੰ। ਪਰਸੋਂ ਅਸੀਂ ਰਾਜੇਵਾਲ ਦੇ ਕੋਲ ਜਾ ਕੇ ਆਏ ਖੁਦ ਕਾਨਫਰੰਸ ਲੈਣ ਲਈ, ਹੈ ਕਿ ਨਹੀਂ? ਇਹ ਕਿਉਂ ਨਹੀਂ ਉਹ ਇਹਨਾਂ ਨੂੰ ਕਮਾਂਡ ਚ ਲੈਂਦਾ? ਜੇ ਇਹੋ ਜਿਹੀ ਕੰਮ ਕਰ ਲੈਣੇ ਤਾਂ ਸਰਕਾਰ ਨੇ ਤੁਹਾਡਾ ਫਾਇਦਾ ਲੈ ਲੈਣਾ, ਫੇਰ ਕੱਲ੍ਹ ਨੂੰ ਪਛਤਾਇਓ ਨਾ। ਪਰ ਯੂਥ ਨੇ ਤੁਹਾਨੂੰ ਬਖਸ਼ਣਾ ਨਹੀਂ। ਨੇਤਾਵੋ, ਮੇਰੀ ਗੱਲ ਸੁਣ ਲਓ ਧਿਆਨ ਨਾਲ, ਜੇ ਚੁਰਾਸੀ ਵਾਲਾ ਕੰਮ ਕਰਨ ਨੂੰ ਕਰਕੇ ਆਏਂਗੇ ਹੋ ਤਾਂ ਯੂਥ ਤੁਹਾਨੂੰ ਘਰ ਨਹੀਂ ਜਾਣ ਦਊਗਾ।
ਮੈਂ ਕਮਲਜੀਤ ਸਿੰਘ ਜੀ, ਜਨਰਲ ਸੈਕਟਰੀ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜੀ। ਅੱਜ ਸਾਡਾ ਸਾਰੇ ਜਥੇਬੰਦੀਆਂ ਸਮੂਹ ਸ- ਸੰਯੁਕਤ ਕਿਸਾਨ ਮੋਰਚਾ ਜਿਹੜਾ ਦਿੱਲੀ, ਉੱਥੋਂ ਸਾਨੂੰ ਕਾਲ ਆਈ ਹੈ ਕਿ ਆਪਣੇ ਪੰਜਾਬ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕੀਤਾ ਜਾਊਗਾ। ਅੱਜ ਸਾਡੇ ਇੱਥੇ ਫਿਲੌਰ ਰੇਲਵੇ ਫਾਟਕ ਤੇ ਅਸੀਂ ਚੱਕਾ ਜਾਮ ਕਰਨ ਜਾ ਰਹੇ ਹਾਂ ਜੀ। ਇਹ ਬਾਰਾਂ ਵਜੇ ਪੂਰੇ ਅਸੀਂ ਰੇਲਾਂ ਰੋਕ ਦੇਣੀਆਂ ਹੈਗੀਆਂ ਜੀ ਔਰ ਚਾਰ ਵਜੇ ਤੱਕ ਦਾ ਸਾਡਾ ਪ੍ਰੋਗਰਾਮ ਹੈ। ਪੌਣੇ ਚਾਰ ਵਜੇ ਪੂਰੇ ਅਸੀਂ ਆਪਣਾ ਜੋ ਸਾਡਾ ਇੱਥੇ ਸਮਾਨ ਸਾਰਾ ਇਕੱਠਾ ਕਰਕੇ ਰੇਲਵੇ ਦੇ ਹਵਾਲੇ, ਜਿਸ ਤਰ੍ਹਾਂ ਦਾ ਇਕਵਿਪਮੈਂਟ ਸਾਨੂੰ ਰੇਲਵੇ ਸਾਨੂੰ ਹੁਣ ਦੇਣੇ ਆ, ਜੋ ਉਹਨਾਂ ਦੀ ਮਸ਼ੀਨਰੀ, ਜੋ ਸਿਗਨਲ ਲੱਗੇ ਆ ਜਾਂ ਤਾਰਾਂ ਵਿਛੀਆਂ, ਕੋਈ ਵੀ ਨੁਕਸਾਨ ਨਹੀਂ ਹੋਊਗਾ। ਪੂਰਾ ਦਰੁਸਤ ਉਹਨਾਂ ਦੇ ਹਵਾਲੇ ਕਰਕੇ ਫਿਰ ਅਸੀਂ ਜਾਵਾਂਗੇ ਔਰ ਪ੍ਰਸ਼ਾਸਨ ਦੀ ਪੂਰੀ ਤਸੱਲੀ ਕਰਕੇ ਜਾਵਾਂਗੇ। ਅੱਜ ਦਾ ਜਿਹੜਾ ਧਰਨਾ ਹੈ, ਰੇਲ ਰੋਕੋ ਪ੍ਰਦਰਸ਼ਨ ਹੈ, ਬਿਲਕੁਲ ਸ਼ਾਂਤੀਪੂਰਨ ਤਰੀਕੇ ਨਾਲ ਔਰ ਪਬਲਿਕ ਨੂੰ ਕਿਸੇ ਤਰ੍ਹਾਂ ਤੋਂ ਪਰੇਸ਼ਾਨੀ ਨਾ ਆਵੇ। ਰੇਲਵੇ ਨੇ ਆਪਣੇ ਟ੍ਰੈਫਿਕ ਨੂੰ ਕਨਵਰਟ ਕੀਤਾ ਗਿਆ ਹੈ ਜੀ। ਬਾਕੀ ਪੈਦਲ ਯਾਤਰੀ ਇੱਥੋਂ ਲੰਘਣਗੇ ਫਾਟਕ ਦੇ ਵਿੱਚੋਂ, ਉਹਨਾਂ ਨੂੰ ਆਰਾਮ ਨਾਲ ਲੰਘਾਇਆ ਜਾਏਗਾ ਔਰ ਸਾਡੇ ਲਗਭਗ ਅਸੀਂ ਪੰਜਾਹ ਦੇ ਕਰੀਬ ਆਪਣੇ ਵਲੰਟੀਅਰ ਖੜੇ ਕਰ ਰਹੇ ਹਾਂ ਜੀ, ਜੋ ਪਬਲਿਕ ਨੂੰ ਗਾਈਡ ਕਰਨਗੇ ਵਧੀਆ ਤਰੀਕੇ ਨਾਲ।
ਅੱਜ ਦਾ ਪ- ਪ੍ਰੋਗਰਾਮ ਜਿਹੜਾ ਹੈਗਾ ਸੀ, ਅੱਜ ਅਸੀਂ ਰੇਲ ਰੋਕੋ ਚਾਰ ਘੰਟੇ ਦਾ ਬਾਰਾਂ ਤੋਂ ਚਾਰ ਵਜੇ ਤਾਈਂ। ਕਿਉਂ ਕੀਤਾ ਗਿਆ ਇਹ? ਕਿ ਜੋ ਸਾ- ਅਸੀਂ ਛੇ ਨੂੰ ਵੀ ਕੀਤਾ ਸੀਗਾ, ਛੇ ਦਾ ਜਦ ਸਾਡਾ ਭਾਰਤ ਬੰਦ ਸੀਗਾ, ਭਾਰਤ ਬੰਦ ਬੜਾ ਸਫਲ ਰਿਹਾ ਸਾਡਾ ਉਹ। ਅੱਜ ਜਿਹੜੀ ਸੈਂਟਰ ਸਰਕਾਰ ਵਾਰ-ਵਾਰ ਕਹਿ ਰਹੀ ਹੈ, ਜਿਹੜੇ ਤੋਮਰ ਸਾਹਿਬ ਵਾਰ-ਵਾਰ ਕਹਿ ਰਹੇ ਆ ਕਿ ਇਕੱਲੀ ਮ- ਜਿਹੜੀ ਆ ਅ, ਸੰਘਰਸ਼ ਆ ਇਕੱਲੇ ਪੰਜਾਬ ਦਾ ਆ, ਪੰਜਾਬ ਦੇ ਲੋਕ ਕੋਈ ਕੁਛ ਆ ਕੇ ਇੱਥੇ ਬਾਰਡਰ ਤੇ ਬੈਠੇ ਆ, ਜਿਹੜਾ ਉਹਨਾਂ ਨੂੰ ਦਿਸਦਾ ਨਹੀਂਗਾ। ਅੱਜ ਉਹਨਾਂ ਨੂੰ ਦਿਖਾਉਣ ਵਾਸਤੇ ਅਸੀਂ ਪਹਿਲਾਂ ਛੇ ਨੂੰ ਜਿਹੜਾ ਅਸੀਂ ਰੋਡ ਸ਼ੋਅ, ਰੋਡ ਬੰਦ ਕੀਤੀ ਸੀ, ਜੋ ਸ਼ਾਹੀ ਮਾਰਗ ਬੰਦ ਕੀਤਾ ਸੀ, ਉਹ ਪੂਰੇ ਭਾਰਤ ਵਿੱਚ ਸਫਲ ਰਿਹਾ। ਸਿਰਫ ਤਿੰਨਾਂ ਸੂਬਿਆਂ ਦੇ, ਦਿੱਲੀ, ਉੱਤਰਾਂਚਲ ਤੇ ਯੂਪੀ ਵਿੱਚ ਅਸੀਂ ਉਹ ਖੁੱਲ੍ਹਾ ਕੀਤਾ ਸੀ। ਉਹਦੇ ਕੁਛ ਕਾਰਨ ਸਨ, ਲੇਕਿਨ ਉਹ ਵੀ ਉਧਰ ਬੜਾ ਸਫਲ ਰਿਹਾ, ਉਹ ਫੇਰ ਵੀ ਉੱਥੇ ਸੂਬੇ ਵਿੱਚ ਵੀ ਉਹਦਾ ਵਿਰੋਧ ਹੋਇਆ। ਅੱਜ ਦਾ ਜੋ ਸਾਡਾ ਹੈਗਾ ਕਿ ਅੱਜ ਅਸੀਂ ਜਿਹੜਾ ਆ ਰੇਲ ਰੋਕੋ ਦੋ ਸਾਡਾ ਜਿਹੜਾ ਸੰਘਰਸ਼ ਹੈ, ਉਹ ਅੱਜ ਬਾਰਾਂ ਵਜੇ ਤੋਂ ਚਾਰ ਵਜੇ ਦੇ ਸਾਡਾ ਰਹੂਗਾ ਔਰ ਇਹਦੇ ਵਿੱਚ ਬੜਾ ਸ਼ਾਂਤੀਪੂਰਵਕ ਰਹੇਗਾ, ਕੋਈ ਕਿਸੇ ਤਰ੍ਹਾਂ ਦੀ ਕਿਸੇ ਨੂੰ ਦਿੱਕਤ ਨਹੀਂ ਆ ਗਈ। ਔਰ ਅਸੀਂ ਇਹ ਜਿਹੜਾ ਅੱਜ ਦਾ ਸੈਂਟਰ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ ਕਿ ਜਿਹੜੇ ਤੁਹਾਡੇ ਮਨ 'ਚ ਸ਼ੰਕਾ ਹੈ ਕਿ ਇੱਕ ਪੰਜਾਬ ਦਾ ਹੀ ਇਹ ਸੰਘਰਸ਼ ਹੈ, ਅੱਜ ਪੂਰੇ ਭਾਰਤ ਵਿੱਚ ਰੇਲ ਰੋਕੋ ਅੰਦੋਲਨ ਹੈ ਔਰ ਜਿਹੜਾ ਬੜੀ ਸਫਲਤਾਪੂਰਵਕ ਪੂਰਾ ਸਿਰੇ ਚੜ੍ਹੇਗਾ, ਨੇਪਰੇ ਚੜ੍ਹੇਗਾ।
ਅੱਜ ਵੱਖ-ਵੱਖ ਜਥੇਬੰਦੀਆਂ ਵੱਲੋਂ ਰੇਲ ਰੋਕੋ ਅੰਦੋਲਨ ਦੇ ਸੰਬੰਧ ਦੇ ਵਿੱਚ ਸਾਡੇ ਥਾਣੇ ਵੱਲੋਂ ਐਸਪੀ ਸੁਮੇਲ ਮੀਰ ਜੀ ਦੀ ਸੁਪਰਵਿਜ਼ਨ 'ਚ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ। ਇਹਨਾਂ ਨੇ ਅਸੀਂ ਇਸ ਸੰਬੰਧ ਦੇ ਵਿੱਚ ਕਾਫੀ ਡਾਇਵਰਸ਼ਨ ਪਲਾਨ ਤਿਆਰ ਕੀਤੇ ਨੇ। ਇਨ ਕੇਸ ਜੇ ਫਾਟਕ ਦੇ ਵਿੱਚ ਬਹਿ ਜਾਂਦੇ ਆ, ਰੂਟ ਬਲੌਕ ਕਰਦੇ ਆ, ਤੇ ਅਸੀਂ ਹਰ ਪੁਆਇੰਟ ਤੇ ਡਾਇਵਰਸ਼ਨ ਪਲਾਨ ਕੀਤਾ ਤਾਂ ਕਿ ਲੋਕਾਂ ਨੂੰ ਤੇ ਜਨਤਾ ਨੂੰ ਘੱਟ ਘੱਟੋ ਘੱਟ ਅਸੁਵਿਧਾ ਹੋਵੇ। ਤੇ ਇਨ ਕੇਸ ਇਹ ਫਾਟਕ ਤੇ ਨਹੀਂ ਪੈਂਦੇ, ਅੱਗੇ ਕਿਤੇ ਸਾਈਡ ਤੇ ਹੋਰ ਪੈਂਦੇ ਆ, ਤੇ ਸਾਡਾ ਪ੍ਰੋਪਰ ਰੇਲਵੇ ਪੁਲਿਸ ਨਾਲ ਤਾਲਮੇਲ ਹੈਗਾ ਤਾਂ ਕਿਸੇ ਤਰ੍ਹਾਂ ਦੀ ਕੋਈ ਲਾਅ ਐਂਡ ਆਰਡਰ ਨੂੰ ਪ੍ਰੋਬਲਮ ਨਾ ਹੋਵੇ।
Kisan Andolan का क्या है, हर कोई देश, पूरे देश में कहीं भी हो समर्थन ही करेगा, क्योंकि इसके क्योंकि किसान से देश चलता है और किसान के बिना कोई इस भारत देश का तो कुछ है नहीं कि किसान का समर्थन ना करे। लेकिन मैं ये कहता हूँ कि इस कानून में जितनी भी सब हों, इसमें अगर जैसे कुछ भी काला है तो बिल्कुल उसको हटा दिया जाए, बिल्कुल। लेकिन ये ऐसे जो हम जैसे इस पूरी ट्रेन में है, अब मेरी वाइफ की अभी तबीयत सही नहीं है, ठीक है ना, अब चार बजे तक ये ट्रेन रुकेगी तो आम जनता ही, हम आम जनता ही हैं, मैं भी एक आम जनता हूँ, इसमें कोई करोड़पति अरबपति नहीं चल रहे हैं। लेकिन यह है कि आम जनता को परेशान ना करके सरकार के ही किसी मंत्री को पकड़ा जाए, उसकी गाड़ी रोकी जाए, गाड़ियों की उनके संसद तक ही ना पहुंचा जाए, उनको ऐसा कुछ सबक सिखाया जाए कि मंत्रियों को डायरेक्ट मतलब उनको सबक सिखाया जाए, ना कि एक आम जनता को। क्योंकि कहीं कहाँ जा रहा है, किसी को कहाँ जाना है, कोई कब रात से बैठा है, भूखा प्यासा है, तो बहुत मतलब आप समझ नहीं सकते कितनी परेशानी है। समय की बड़ी एक इम्पोर्टेंस होती है कि जैसे कि अगर किसी को जाना है, नहीं जाना है, या तो अगर ऐसा कर दिए, मतलब कुछ और इसके अलावा और विकल्प तलाशे जा सकते थे, जैसे कि आम जनता को परेशान ना करके। क्योंकि ये तो मैं ये सोचूंगा कि जैसे कि हंड्रेड में से ऐसा तो नहीं कि समर्थन में सभी होंगे, मैं ये नहीं कह सकता, क्योंकि एक जो सिर्फ ऑफिस वाला है वो भले इसके समर्थन में ना हो, वो तो जाता है पाँच किलो का आटा लेके दुकान से लेके खरीद के खा लेता है। लेकिन हमारे भी खेत हैं, हमारे भी यू मैं यूपी से बिलोंग करता हूँ, हमारे भी गन्ने की खेती चलती है, मेरे पिताजी भी बटाई पर खेत दे रखे हैं। लेकिन मैं इसकी चीज़ को समझता हूँ कि भाई किस तरह की परेशानियाँ आती हैं, क्या दिक्कतें होती हैं। लेकिन बस अब मैं ये चीज़ जो दिक्कत कर रहा हूँ कि थोड़ी सी परेशानी वाली मुझे थोड़ी सी महसूस होती है।
हम पूरा उनको समर्थन देना चाहते हैं कि उनके सपोर्ट में है, पंजाब के बंदे हैं, पंजाब के साथ ही हैं। बट ट्रेन रोकी है, चलो चलेगा अभी, क्योंकि उनके साथ देना है तो ज़रूरी है, रोकनी पड़ेगी। उसके आगे बस टाइम दे रहे हैं उनको।
लेकिन जो केंद्र सरकार है वो तो बिलों को वापस नहीं ले रही है और जो किसान है वो भी अड़े हुए हैं और ये आंदोलन जो लगातार कर रहे हैं, तो आ, अब आप आ कहाँ से रहे हो और जा कहाँ रहे हो?
हाँ, किसान। हाँ जी, हाँ जी। हम जलंधर सिटी से आए थे अभी कैंट में, तो हमारी ट्रेन थोड़ी डिले है, उन्होंने बोल दिया कि चार बजे के करीब चलेगी। तो बस फिलहाल सपोर्ट किसानों की तरफ ही है हमारा।
कोई परेशानी, कोई समस्या?
हाँ, कोई तंगी नहीं है, हम लोग इंजॉय कर रहे हैं अभी भी।
मैं अहमदाबाद से आई हूँ और ये वैष्णो देवी जा रही है ट्रेन पूरी, पर ये सब पूरी ऐसे रो, रोक के खड़े हैं, पर वो अच्छा नहीं है कि ये रोक के खड़े हैं। पूरी ट्रेन को इतनी खराब कर दी है ना कि, कि सबको चार बजे तक छूटना चाहिए, पर वो चार बजे तक कोई भी छोड़ने को तैयार नहीं है। ये नहीं अच्छा है, मेरे को ये अच्छा लगता ही नहीं है। वो किसान को समझना चाहिए कि भाई वो सब मंदिर जा रहे हैं, दर्शन करने के लिए जा रहे हैं, ऐसी ट्रेन खड़ी रख के क्या करेंगे वो। हाँ, नहीं, सपोर्ट नहीं करना चाहिए, ऐसे करना ही क्यों चाहिए? क्योंकि वो सबको लिए, ये भी उनको लिए भी बर्बाद है, हमारे भी भी बर्बाद है। ये करना ही नहीं चाहिए, उनको समझना चाहिए। वो किसान है तो हम भी एक भी किसान है ना, इसलिए उनको भी अच्छा करना चाहिए, हम भी अच्छा उसके लिए अच्छे करते हैं, तो क्यों ऐसे करते हो?
ਅੱਜ ਅਸੀਂ ਜੀ ਚਾਰ ਘੰਟੇ ਦਾ ਰੇਲ ਰੋਕੋ ਅੰਦੋਲਨ ਹੈ, ਇਹ ਸਾਡਾ ਬਾਰਾਂ ਤੋਂ ਚਾਰ ਚੱਲੇਗਾ, ਪੂਰੇ ਭਾਰਤ ਵਿੱਚ ਚੱਲੇਗਾ। ਫਿਰੋਜ਼ਪੁਰ ਦੇ ਵਿੱਚ ਕਾਫੀ ਜਗ੍ਹਾ ਤੇ ਕੀਤਾ ਜਾ ਰਿਹਾ, ਪਰ ਸਾਡੇ ਇੱਥੇ ਸਾਰੀਆਂ ਜਥੇਬੰਦੀਆਂ ਦੇ ਤਕਰੀਬਨ ਦੋ ਬਲਾਕ ਦਾ ਅਸੀਂ ਇੱਥੇ ਇਕੱਠ ਕੀਤਾ, ਜਿਹੜਾ ਤੁਸੀਂ ਵੇਖ ਸਕਦੇ ਹੋ ਕਿ ਹਜ਼ਾਰਾਂ ਦੀ ਗਿਣਤੀ 'ਚ ਇਕੱਠ, ਅਸੀਂ ਇਹਨੂੰ ਮੰਨਦੇ ਹਾਂ ਕਿ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੈ, ਜਦੋਂ ਕਿ ਸਾਡੀ ਨਫਰੀ ਹੈ ਜਿਹੜੀ ਬਹੁਤ ਜ਼ਿਆਦਾ ਦਿੱਲੀ ਬੈਠੀ ਹੋਈ ਹੈ। ਦਿੱਲੀ ਤੁਹਾਨੂੰ ਪਤਾ ਮੋਰਚਾ ਚੱਲਦਾ, ਤਾਂ ਫਿਰੋਜ਼ਪੁਰ ਦੀ ਨਫਰੀ ਦਿੱਲੀ ਦੇ ਸਿੰਘੂ ਬਾਰਡਰ ਤੇ ਬੈਠੀ ਹੈ, ਟੀਕਰੀ ਬਾਰਡਰ ਤੇ ਬੈਠੀ, ਬਹੁਤ ਵੱਡੀ ਨਫਰੀ ਸਾਡੀ ਉੱਥੇ ਬੈਠੀ ਹੈ। ਇਹਦੇ ਬਾਵਜੂਦ ਸਾਡਾ ਹਜ਼ਾਰਾਂ ਦਾ ਇਕੱਠ ਹੈ। ਇਹ ਚਾਰ ਘੰਟੇ ਦਾ ਬਾਰਾਂ ਤੋਂ ਚਾਰ, ਇਹ ਸਾਡਾ ਇੱਕ ਸਟੈਪ ਹੈ। ਜਦੋਂ ਅਸੀਂ ਕਿਸੇ ਮੰਜ਼ਿਲ ਨੂੰ ਹਾਸਲ ਕਰਨਾ ਹੋਵੇ ਤਾਂ ਅਸੀਂ ਪੈਰ ਬਾਈ ਪੈਰ, ਸਟੈਪ ਬਾਈ ਸਟੈਪ ਵਧਦੇ ਹਾਂ। ਤਾਂ ਅਸੀਂ ਮੰਨਦੇ ਹਾਂ ਕਿ ਅੱਜ ਜਿਹੜਾ ਸਾਡਾ ਚਾਰ ਘੰਟੇ ਦਾ ਰੇਲ ਰੋਕੋ ਅੰਦੋਲਨ ਹੈ, ਇੱਕ ਹੋਰ ਸਟੈਪ ਹੈ, ਅਸੀਂ ਇੱਕ ਸਟੈਪ ਹੋਰ ਅੱਗੇ ਵਧ ਰਹੇ ਹਾਂ। ਤਾਂ ਜਿੱਤ ਤਾਂ ਸਾਡੀ ਨਿਸ਼ਚਿਤ ਹੈ ਨਾ, ਇਹ ਤਾਂ ਸਾਨੂੰ ਪਤਾ ਹੈ ਕਿ ਜਿੱਤ ਆਉਣ ਵਾਲੇ ਸਮੇਂ 'ਚ ਸਾਡੀ ਨਿਸ਼ਚਿਤ ਹੈ। ਹੁਣ ਸਮਾਂ ਕਿੰਨਾ ਲੱਗਦਾ ਇਹ ਸਰਕਾਰ ਤੈਅ ਕਰੇ ਕਿ ਉਹਨੇ ਕਿੰਨੀ ਮਿੱਟੀ ਪਟਵਾਉਣੀ ਹੈ, ਉਹਨੇ ਕਿੰਨੀ ਖੇਹ ਅਡਵਾਉਣੀ ਹੈ, ਸਰਕਾਰ ਤੈਅ ਕਰੇ।
ਅੱਜ ਸਾਡਾ ਹਮੇਸ਼ਾ ਕਿਸਾਨ ਸੰਘਰਸ਼, ਮਜ਼ਦੂਰ ਏਕਤਾ, ਸਾਡਾ ਸੰਘਰਸ਼ ਹਮੇਸ਼ਾ ਸ਼ਾਂਤਮਈ ਹੁੰਦਾ ਹੈ, ਕਿਉਂਕਿ ਸਾਡੇ ਟੈਕਸ ਤੋਂ ਇਹ ਚੀਜ਼ਾਂ ਬਣੀਆਂ ਨੇ, ਕਿਉਂਕਿ ਇਸ ਕਰਕੇ ਅਸੀਂ ਭੰਨ ਤੋੜ ਬਿਲਕੁਲ ਨਹੀਂ ਕਰਾਂਗੇ। ਬਾਰਾਂ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇਹ ਜਿਹੜਾ ਇਹ ਰੇਲ ਅੰਦੋਲਨ ਰੋਕੂ ਏ, ਇਹ ਅਸੀਂ ਰੋਕਾਂਗੇ, ਉਸ ਤੋਂ ਪਿੱਛੇ ਅਸੀਂ ਫਰੀ ਹੋ ਜਾਵਾਂਗੇ। ਬਿਲਕੁਲ ਸਾਡੇ ਹਿੱਤ ਦੇ ਵਿੱਚ ਇਹ ਨਹੀਂ, ਇਹ ਬਿਲਕੁਲ ਮਾਰੂ ਕਾਨੂੰਨ ਨੇ, ਕਿਸਾਨ ਦੇ ਵਾਰੰਟ, ਮੌਤ ਦੇ ਵਾਰੰਟ ਲੈ ਕੇ ਆਏ ਨੇ।
ਬਾਰਾਂ ਤੋਂ ਚਾਰ ਵਜੇ ਤੱਕ ਸਾਰੀਆਂ ਟ੍ਰੇਨਾਂ ਦੇ ਟਰੈਕ ਤੇ ਬੈਠੇ ਆ। ਸਾਡਾ ਸਰਕਾਰ ਨੂੰ ਇਹ ਸੰਬੋਧਨ ਆ, ਪਹਿਲਾਂ ਤਾਂ ਇਹ ਜਿਹੜੇ ਸਾਡੇ ਛੱਬੀ ਤਰੀਕ ਨੂੰ ਜਨਵਰੀ ਨੂੰ ਜਿਹੜੇ ਸਾਡੇ ਸਾਰੇ ਸਾਥੀ ਸਾਡੇ ਫੜੇ ਆ, ਸਾਰੇ ਜਲਦ ਤੋਂ ਜਲਦ ਰਿਹਾ ਕਰਨ, ਸਾਡੀ ਇਹ ਅਪੀਲ ਆ, ਇਸ ਕਰਕੇ ਲਾਇਆ ਧਰਨਾ। ਤੇ ਦੂਜੇ ਨੰਬਰ ਇਹ ਅਪੀਲ ਆ ਕਿ ਜਿਹੜੇ ਸਾਡੇ ਕਾਲੇ ਤਿੰਨ ਕਾਨੂੰਨ ਆ, ਉਹ ਹਜੇ ਤੱਕ ਵੀ ਨਹੀਂ ਰੱਦ ਹੋ ਰਹੇ, ਉਹ ਜਲਦ ਤੋਂ ਜਲਦ ਰੱਦ ਕੀਤੇ ਜਾਣ, ਨਹੀਂ ਤਾਂ ਅਸੀਂ ਸਾਰੇ ਆਲ ਇੰਡੀਆ ਦੇ ਵਿੱਚ ਪੂਰੀਆਂ ਰੇਲਵੇ ਟਰੈਕਾਂ ਤੇ ਧਰਨਾ ਲਾਵਾਂਗੇ, ਬੈਠਾਂਗੇ। ਸਾਡੀਆਂ ਇਹ ਮੰਗਾਂ ਆ ਦੋ, ਜਲਦ ਤੋਂ ਜਲਦ ਪੂਰੀਆਂ ਕੀਤੀਆਂ ਜਾਣ। ਪਹਿਲੀ ਇਹ ਆ ਕਿ ਜਲਦ ਤੋਂ ਜਲਦ ਸਾਡੇ ਕੈਦੀ ਰਿਹਾ ਕੀਤੇ ਜਾਣ, ਕਿਉਂਕਿ ਬਹੁਤ ਟਾਈਮ ਹੋ ਗਿਆ, ਹੁਣ ਮਹੀਨਾ ਹੋਣ ਵਾਲਾ ਆ, ਹਜੇ ਤੱਕ ਕੈਦੀਆਂ ਦੀ ਕੋਈ ਖਬਰ ਨਹੀਂ, ਨਾ ਕੋਈ ਰਿਹਾ ਕਰ ਰਹੀ ਸਰਕਾਰ, ਕੁਛ ਨਹੀਂ ਕਰ ਰਹੀ। ਬਸ ਠੰਡੇ ਬੈਸਟੇਜ ਸਾਡਾ ਧਰਨਾ ਪਾਇਆ ਆ, ਅਸੀਂ ਠੰਡੇ ਤੋਂ ਪੂਰੇ ਗਰਮ ਬੈਸਟੇਜ ਪਾਉਣਾ ਆ, ਪੂਰੇ ਜੋਸ਼ ਦੇ ਨਾਲ ਸਾਰੇ ਸਾਡੇ ਜਥੇਬੰਦੀਆਂ, ਸਾਡੇ ਨੌਜਵਾਨ ਸਾਡੇ ਨਾਲ ਆ। ਇਹ ਕਈ ਕਹਿੰਦੇ ਆ ਕਿ ਜਥੇਬੰਦੀਆਂ ਨੌਜਵਾਨ ਹੁਣ ਇਹ ਧਰਨੇ ਵਿੱਚ ਨਹੀਂ ਜਾਂਦੇ। ਅਸੀਂ ਇਹ ਦੱਸਣਾ ਚਾਹੁੰਦੇ ਆ, ਹੁਣ ਵੀ ਦੇਖ ਸਕਦੇ, ਅੱਜ ਵੀ ਤੁਸੀਂ ਰੇਲਵੇ ਟਰੈਕ ਐ ਸਾਡੇ ਨੌਜਵਾਨ ਪੂਰੇ ਨਾਲ ਆ, ਸਹਿਯੋਗ ਆ, ਮੋਢੇ ਨਾਲ ਮੋਢਾ ਜੋੜ ਕੇ ਅਸੀਂ ਖੜੇ ਆ ਆਪਣੇ ਜਥੇਬੰਦੀਆਂ ਦੇ ਨਾਲ। ਸਾਡਾ ਪੂਰਾ ਏਕਾ ਆ। ਇਹ ਨਹੀਂ ਕਈ ਅਫਵਾਹ ਫੈਲਾ ਰਹੇ ਕਿ ਏਕਾ ਨਹੀਂ ਜਥੇਬੰਦੀਆਂ 'ਚ, ਨੌਜਵਾਨਾਂ 'ਚ ਏਕਾ ਨਹੀਂ, ਪੂਰਾ ਏਕਾ ਆ। ਸਾਨੂੰ ਜਲਦ ਤੋਂ ਜਲਦ ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ।
ਅੱਜ ਜੋ ਰੇਲ ਧਰਨਾ ਇੱਥੇ ਲਗਾਇਆ ਗਿਆ ਫਿਲੌਰ ਵਿਖੇ, ਇਹ ਜੋ ਧਰਨਾ ਅਸੀਂ ਜੋ ਅੱਜ ਲਾਇਆ, ਇਸ ਸਰਕਾਰ ਨੇ ਕਿਹਾ ਸੀਗਾ ਕਿ ਇਹ ਜੋ ਪਹਿਲਾਂ ਵੀ ਜੋ ਅੰਦੋਲਨ ਚੱਲ ਰਿਹਾ ਪੰਜਾਬ ਦੇ ਵਿੱਚ, ਇਹ ਸਿਰਫ ਪੰਜਾਬ ਦੇ ਵਿੱਚ ਹੀ ਆ, ਇਹ ਪੂਰੇ ਇੰਡੀਆ ਦੇ ਵਿੱਚ ਨਹੀਂ ਗਾ। ਜੋ ਛੇ ਤਰੀਕ ਨੂੰ ਚੱਕਾ ਜਾਮ ਕੀਤਾ ਗਿਆ ਸੀ, ਉਹਦੇ ਵਿੱਚ ਵੀ ਸਰਕਾਰ ਨੂੰ ਪਤਾ ਲੱਗੇ ਗਿਆ ਸੀਗਾ। ਕੁਛ ਸਟੇਟਾਂ ਸੀ ਜੋ ਕਿਸਾਨ ਜਥੇਬੰਦੀਆਂ ਦੇ ਕਹਿਣ ਤੇ ਜਿੱਥੇ ਢਿੱਲ ਦਿੱਤੀ ਗਈ ਸੀ, ਔਰ ਅੱਜ ਵੀ ਜੋ ਇੱਥੇ ਧਰਨਾ ਲਗਾਇਆ ਗਿਆ, ਇਹ ਧਰਨਾ ਸਿਰਫ ਹਾਲ ਦੀ ਘੜੀ ਤਾਂ ਅੱਜ ਲਈ ਆ, ਪਰ ਅਸੀਂ ਸਰਕਾਰ ਨੂੰ ਸਿਰਫ ਮੈਸੇਜ ਇਹ ਦੇਣਾ ਚਾਹੁੰਦੇ ਸੀ ਕਿ ਇਹ ਧਰਨਾ ਲੰਮੇ ਸਮੇਂ ਲਈ ਵੀ ਚੱਲ ਸਕਦਾ, ਅਣਮਿੱਥੇ ਸਮੇਂ ਲਈ ਵੀ ਚੱਲ ਸਕਦਾ। ਅਸੀਂ ਇਹ ਮੋਦੀ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ।
ਕੀ ਕਹਿਣਾ ਕੀ ਆ, ਅਸੀਂ ਇਹ ਜਿਹੜਾ ਧਰਨਾ ਆ ਸੰਕੇਤਕ ਤੌਰ ਤੇ ਦਿੱਤਾ ਆ। ਜੇ ਸਰਕਾਰ ਕਾਲੇ ਕਾਨੂੰਨ ਵਾਪਸ ਨਹੀਂ ਲੈਂਦੀ ਤੇ ਪੱਕੇ ਤੌਰ ਤੇ ਫਿਰ ਅੱਗੇ ਨੂੰ ਰੇਲਾਂ ਦੇ ਟਰੈਕ ਬੰਦ ਕੀਤੇ ਜਾਣਗੇ।